ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਧਰ ਖੇਤ ਆਏ ਹੋਏ ਸੀਗੇ, ਜਿੱਥੇ ਆਪਣਾ ਮੱਕ ਬੀਜਿਆ ਸੀਗਾ, ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਆਹ ਆਪਣਾ 26 ਝੋਨਾ ਜਿਹੜਾ ਮੱਕ ਵਾਲੇ ਥਾਂ ਲੱਗ ਕੇ ਚੁੱਕਿਆ, ਸਾਰਾ ਵਧੀਆ ਤੁਰ ਪਿਆ। ਅੱਜ 10 ਕੁ 15 ਦਿਨ ਹੋ ਗਏ ਲਾਏ ਨੂੰ ਝੋਨੇ ਨੂੰ, ਵਧੀਆ ਤੁਰ ਪਿਆ ਝੋਨਾ, ਸਾਰਾ ਸੋਹਣਾ ਤੁਰਿਆ ਹਨਾ। ਤੇ ਆਹ ਆਪਣੀ ਬਾਸਮਤੀ ਆ ਇੱਧਰ, ਇਹ ਬਾਸਮਤੀ ਆਪਣੀ ਵਿੱਚੋਂ ਵਿੱਚੋਂ ਨਿਸਰ ਗਈ ਆ, ਕਾਫੀ ਨਿਸਰ ਆਈ ਆ। 50-50% ਹੀ ਆ, 50% ਨਿਸਰ ਆਈ, 50% ਰਹਿ ਗਈ ਆ ਨਾ। ਆਹ ਦੇਖੋ। ਆਹ ਵਾ ਇੱਧਰ ਵੀ ਨਿਸਰ ਆਈ ਆ ਸਾਰੀ, ਆਹ ਖੱਤੀ ਜੀ, ਤੇ ਆਹ ਵੀ ਨਿਸਰ ਆਈ ਆ। ਥੋੜ੍ਹੀ ਉੱਧਰਲੇ ਪਾਸੇ ਘੱਟ ਨਿਸਰੀ ਆ, ਇੱਧਰ ਜ਼ਿਆਦਾ ਨਿਸਰੀ ਆ, ਆਪਣੇ ਇੱਧਰ ਖੱਬਾ ਨੂੰ ਨਹੀਂ। ਤੇ ਸੋਹਣੀ ਨਿਸਰੀ ਆ। ਉਹ ਪਰੇ ਆਪਣਾ ਝੋਨਾ, ਉਹ ਪਰਲੇ ਪਰੇ, ਉਹ ਹਜੇ ਨਹੀਂ ਗਾ, ਉਹ ਵੀ ਊਂ ਵੈਸੇ ਬਾਸਮਤੀ ਆ ਉਹ। ਝੋਨਾ ਤਾਂ ਉਹ ਪਰੇ ਰਹਿ ਗਿਆ ਤੇ ਉਹ ਬਾਸਮਤੀ ਆਪਣੀ ਦੂਜੀ ਆ ਮੁੱਛਲ, ਉਹ ਨਹੀਂ ਹਜੇ ਉਹ ਨਿਸਰੀ। ਤੇ ਆਹ ਆਪਣੀ ਬਾਸਮਤੀ ਨਿਸਰ ਰਹੀ ਆ, ਸੋਹਣੀ ਨਿਸਰੀ ਆ, ਸੋਹਣਾ ਖੜਾ। ਚਲੋ ਆਪਾਂ ਅੱਜ ਇੱਧਰ ਭਿੰਡੀਆਂ ਵਾਲਾ ਥਾਂ ਜਿਹਾ ਬਣਾਉਣਾ ਹੈ, ਉਹ ਭਿੰਡੀਆਂ ਵਾਲਾ ਕਹੀ ਜਾਂਦਾ, ਸੌਰੀ, ਗੋਭੀ ਆ ਤੇ ਥਾਂ ਜਿਹਾ ਬਣਾਉਣ ਆਏ ਸੀਗੇ। ਤੇ ਤਾਂ ਕਰਕੇ ਆਪਾਂ ਇੱਧਰ ਮੈਂ ਕਿਹਾ ਚਲੋ ਗੇੜਾ ਮਾਰ ਕੇ ਆਉਣੇ ਆ ਆਪਾਂ। ਤੇ ਉੱਧਰ ਗੋਭੀ ਵਾਲਾ ਥਾਂ ਬਣਾਈ ਜਾ ਰਹੇ ਆ, ਉੱਥੇ ਪਨੀਰੀ ਬੀਜਣੀ ਆ ਗੋਭੀ ਦੀ ਆਪਾਂ। ਐਰਕੀ ਆਪਾਂ ਵੀ ਵੇਖਦੇ ਆ ਬੀਜ ਕੇ ਲਾ ਕੇ ਗੋਭੀ ਵੀ ਕਿਵੇਂ ਚੰਗੀ ਨਿਕਲਦੀ ਆ ਬਾਈ। ਬਾਕੀ ਮਿਹਨਤ ਦਾ ਹੁੰਦਾ ਹਨਾ, ਮਿਹਨਤ ਕਰਾਂਗੇ ਤਾਂ ਸਾਰਾ ਕੁਛ ਹੀ ਆ ਤੇ ਸਾਰਾ ਕੁਛ ਮਿਲੂਗਾ ਮਿਹਨਤ ਨਾਲ ਤਾਂ। ਆਪਾਂ ਇੰਨੇ ਕੁ ਥਾਂ 'ਚ ਅੱਜ ਗੋਭੀ ਲਾ ਕੇ ਵੇਖਣੀ ਆ, ਐਰਕੀ ਪਨੀਰੀ ਬੀਜਣੀ ਆ, ਤਾਂ ਵਾਹੀ ਜਾਂਦੇ ਆ। ਥਾਂ ਥੂੰ ਵਾਹ ਕੇ ਅੱਜ ਪਨੀਰੀ ਬੀਜਦੇ ਆ, ਥੋੜ੍ਹਾ ਜਿਹਾ ਥਾਂ ਉੱਚਾ ਕਰਕੇ ਰੱਖਾਂਗੇ, ਪਾਣੀ ਪੂਣੀ ਨਾ ਪੈ ਜੇ ਕਿਰਾਏ ਨਾਲ। ਇਹ ਗੋਭੀ ਦੀ ਪਨੀਰੀ ਬੀਜਾਂਗੇ। ਦਿੱਤਾ ਵਾਹ। ਤੇ ਹੁਣ ਆਪਾਂ ਥੋੜ੍ਹਾ ਜਿਹਾ ਕਿਰਾਇਆ ਲਾ ਕੇ ਉਹ ਚੱਲਿਆ ਆਪਣਾ ਟਰੈਕਟਰ, ਕਿਰਾਇਆ ਲਾ ਕੇ ਥੋੜ੍ਹਾ ਜਿਹਾ ਉੱਚਾ ਕਰਕੇ ਜਾਵਾਂਗੇ ਥਾਂ, ਕਿਉਂਕਿ ਇੱਥੇ ਪਨੀਰੀ ਬੀਜਾਂਗੇ ਫਿਰ ਆਪਾਂ, ਪਾਣੀ ਪੂਣੀ ਨਹੀਂ ਪੈਂਦਾ। ਤੇ ਹੁਣ ਆਪਾਂ ਕੇਰਾਂ ਘਰੇ ਚੱਲਦੇ ਆਂ। ਮਿੱਤਰੋ, ਆਪਾਂ ਕਿਰਾਇਆ ਲਾ ਰਹੇ ਹਾਂ ਹੁਣ, ਇਹਦੇ ਗੋਭੀ ਦੀ ਪਨੀਰੀ ਬੀਜਣੀ, ਉਹ ਪਰਲੇ ਪਾਸੋਂ ਥਾਂ ਉੱਚਾ ਕਰ ਰਹੇ ਹਾਂ ਥੋੜ੍ਹਾ ਜਿਹਾ, ਤਾਂ ਕਿ ਪਾਣੀ ਪੂਣੀ ਨਾ ਪਵੇ ਉੱਤੇ। ਇਹਦੇ ਲਈ ਆਪਾਂ ਮਿੱਟੀ ਸੁੱਟ ਰਹੇ ਹਾਂ ਉਹ ਪਰਲੇ ਪਾਸੇ, ਥੋੜ੍ਹੀ ਥੋੜ੍ਹੀ ਉੱਚਾ ਕਰ ਲਈਏ ਥਾਂ, ਪਾਣੀ ਪੂਣੀ ਨਾ ਪੈ ਜੇ। ਲੈ ਵੀ ਮਿੱਤਰੋ, ਆਪਾਂ ਰੋਟਾਵੇਟਰ ਪਾ ਲਿਆਂਦਾ ਤੇ ਆ ਗਿਆਨੀ ਘਰੇ ਸੀਗਾ, ਗਿਆਨੀ ਕਹਿੰਦਾ ਮੈਂ ਵੀ ਤੇਰੇ ਨਾਲ ਹੀ ਜਾਣਾ। ਮੈਂ ਕਿਹਾ ਚੱਲ ਵੀ ਮੁੰਡਿਆ ਚੱਲੀਏ ਫਿਰ ਜਾਣਾ ਤਾਂ। ਤੇ ਇੱਧਰ ਚੈੱਕ ਕਰੋ, ਸਫਾਈ ਬਹੁਤ ਵਧੀਆ ਆ ਰਹੀ ਆ। ਪਹਿਲਾਂ ਆਪਾਂ ਹਲ ਮਾਰੇ ਸੀਗੇ, ਮੁੜ ਕੇ ਆਪਾਂ ਕਰਾਹਾ ਲਾਇਆ ਸੀਗਾ ਤੇ ਹੁਣ ਆਪਾਂ ਇਹਦੇ ਤੇ ਰੋਟਾਵੇਟਰ ਮਾਰ ਕੇ ਆ ਵੇਖੋ, ਚੈੱਕ ਕਰੋ, ਬਹੁਤ ਵਧੀਆ ਸਫਾਈ ਆਈ ਆ ਰੋਟਾਵੇਟਰ ਨਾਲ। ਇਸ ਨਾਲ ਇਹ ਸੁਪਰ ਸੀਡਰ ਵਾਲਾ ਰੋਟਾਵੇਟਰ, ਇਹਦੇ ਮਗਰ ਨਾ ਰੋਲਾ ਲੱਗਾ ਤੇ ਬਹੁਤ ਵਧੀਆ ਥਾਂ ਬਣਾਉਂਦਾ ਤੇ ਐਂ ਭੁਰਭੁਰਾ ਕਰਤੀ ਹੈ ਜਮਾਂ, ਮਿੱਟੀ ਵਧੀਆ ਬਣਾਤਾ, ਪੋਲਾ ਪੋਲਾ ਥਾਂ। ਤੇ ਆਪਾਂ ਇੱਧਰਲੇ ਪਾਸੋਂ ਉੱਚਾ ਕੀਤਾ ਵਾ ਤਾਂ ਕਿ ਜਦੋਂ ਪਨੀਰੀ ਬੀਜੀ, ਪਾਣੀ ਪੂਣੀ ਆ ਉਹ ਪਨੀਰੀ ਦੇ ਵਿੱਚ ਨਾ ਜਾਵੇ, ਮਾੜਾ ਮੋਟਾ ਮੀਂਹ ਆਵੇ ਤਾਂ ਵੀ ਵਿੱਚ ਨਾ ਜਾਵੇ। ਤੇ ਇੱਧਰੋਂ ਨਾ ਆਪਾਂ ਉੱਚਾ ਕਰਤਾ ਸੀਗਾ ਥੋੜ੍ਹਾ ਜਿਹਾ ਥਾਂ। ਤੇ ਆਪਾਂ ਕੱਲ੍ਹ ਨੂੰ ਪਨੀਰੀ ਬੀਜ ਕੇ ਜਾਵਾਂਗੇ। ਕੇਰਾਂ ਅੱਜ ਆਪਾਂ ਵਾਹਣ ਵੂਹਣ ਬਣਾ ਕੇ ਰੱਖਤਾ। ਤੇ ਆਪਣਾ ਬਲੌਗ ਜ਼ਰੂਰ ਵੇਖਿਓ ਜੇ ਕੱਲ੍ਹ ਨੂੰ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਬਲੌਗ।